SGPC ਨੇ ਬਕਾਇਦਾ ਤੌਰ ਤੇ ਵੱਖਰਾ ਇੱਕ ਕਾਨੂੰਨੀ ਨੋਟਿਸ ਭੇਜ ਦਿੱਤਾ ਔਰ ਦੂਸਰਾ ਹਾਈ ਕੋਰਟ ਤੱਕ ਵੀ ਪਹੁੰਚ ਕੀਤੀ ਹੈ ਇੱਕ ਵਕੀਲ ਨੇ ਕਿ ਬੀਬੀ kangana ranaut ਦੀ ਫਿਲਮ ਦੀ ਜਿਹੜੀ ਸਕਰੀਨਿੰਗ ਹੋਣੀ ਹੈ ਉਸ ਦੇ ਉੱਤੇ ਰੋਕ ਲਗਾ ਦਿੱਤੀ ਜਾਵੇ ਤਾਂ ਕਿ ਇਹ ਫਿਲਮ ਵਿਵਾਦਤ ਆ ਜਿਹੜੀ। ਇੱਕ ਤਾਂ SGPC ਨੇ ਪਹਿਲਾਂ ਹੀ ਕਿਹਾ ਕਿ ਸਕ੍ਰਿਪਟ ਸਾਨੂੰ ਦਿੱਤੀ ਜਾਵੇ, ਅਸੀਂ ਵਾਚਾਂਗੇ, ਜੇ ਤਾਂ ਉਹ ਸਾਡੇ ਖਿਲਾਫ ਨਾ ਹੋਈ ਫਿਰ ਰਿਲੀਜ਼ ਹੋਵੇ ਜੰਮ ਕੇ, ਜਿੰਨਾ ਹੁੰਗਾਰਾ ਮਿਲਣਾ ਲੋਕਾਂ ਨੇ ਦੇਣਾ, ਪਰ ਉਸ ਤੋਂ ਪਹਿਲਾਂ ਸਾਡੇ ਕੋਲ ਸਕ੍ਰਿਪਟ ਦਿਓ, ਅਸੀਂ ਵਾਚਾਂਗੇ। ਪਰ ਉਹ ਨਹੀਂ ਗੱਲ ਬਣੀ ਤੇ ਹੁਣ ਫਿਰ ਲੀਗਲ ਨੋਟਿਸ ਭੇਜ ਦਿੱਤਾ ਗਿਆ kangana ranaut ਤੇ ਉਹਨਾਂ ਦੀ ਜਿਹੜੀ ਕੰਪਨੀ ਨੂੰ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਆਪਾਂ ਪਹਿਲਾਂ ਵੀ ਕਈ ਦਫਾ ਗੱਲ ਕਰ ਚੁੱਕੇ ਕਿ ਇੱਕ ਇੰਡੀਆ ਦੇ ਵਿੱਚ ਇਹ ਅਜਿਹੀ ਇੱਕ ਸ਼ਕਤੀ ਆ ਜਿਹੜੀ ਐਂਟੀ ਪੰਜਾਬ ਆ ਔਰ ਐਂਟੀ ਸਿੱਖ ਆ, ਔਰ ਪੰਜਾਬ ਨੂੰ ਸਿੱਖ ਡੋਮੀਨੇਟ ਇੱਕ ਸਟੇਟ ਆ। ਉਹ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਇਸ ਸਿੱਖ ਕੌਮ ਦੀ ਜਿਹੜੀ ਵਿਚਾਰਧਾਰਾ ਅਟੈਕ ਕੀਤਾ ਜਾ ਰਿਹਾ ਹੈਗਾ। ਇਹ ਨਵੀਂ ਗੱਲ ਨਹੀਂ ਆ, ਅਟੈਕ ਕਰਨ ਵਾਲਿਆਂ ਦੇ ਰੂਪ ਬਦਲਦੇ ਰਹੇ ਨੇ। ਉਹ ਹੁਣ ਇਹ ਨਵਾਂ ਰੂਪ ਹੈ ਬੀਬੀ ਇਹ ਜਿਹੜੀ ਹੈ kangana ranaut। ਮੈਨੂੰ ਲੱਗਦਾ ਕਿ ਇਹਦਾ ਨਾਮ ਲੈਣਾ ਵੀ ਹੁਣ ਪਾਪ ਆ। ਆਪਾਂ ਕਹਿ ਸਕਦੇ ਕਿ ਇਸ ਔਰਤ ਨੇ ਸਿੱਖਾਂ ਨੂੰ, ਪੰਜਾਬ ਨੂੰ ਬਹੁਤ ਬਦਨਾਮ ਕੀਤਾ ਵਾ, ਪਰ ਮੈਨੂੰ ਲੱਗਦਾ ਕਿ ਇਸ ਤੋਂ ਪਹਿਲਾਂ ਵੀ ਪੰਜਾਬ ਨੂੰ ਬਰਬਾਦ ਕਰਨ ਵਾਲੇ, ਸਿੱਖ ਕੌਮ ਨੂੰ ਬਰਬਾਦ ਕਰਨ ਵਾਲੀਆਂ ਬੜੀਆਂ ਸ਼ਕਤੀਆਂ ਆਈਆਂ ਨੇ, ਬੜੇ ਭੌਂਕਣ ਵਾਲੇ ਆਏ ਨੇ। ਇਹ ਗੁਰੂ ਨਾਨਕ ਸਾਹਿਬ ਦੇ ਫਲਸਫੇ ਤੇ ਚੱਲਦੀ ਹੋਈ ਧਰਤੀ ਉਸ ਤੇ ਇਹਨਾਂ ਲੋਕਾਂ ਦੀ ਕੋਈ ਪਰਵਾਹ ਨਹੀਂ ਹੈਗੀ। ਇਹੋ ਜਿਹੇ ਬਹੁਤ ਲੋਕ ਆਏ ਨੇ, ਪਰ ਪੰਜਾਬ ਨੂੰ ਲਗਾਤਾਰ ਬਦਨਾਮ ਕੀਤਾ ਜਾ ਰਿਹਾ। ਜਦੋਂ ਇੱਦਾਂ ਦੇ ਲੋਕ ਬਦਨਾਮ ਕਰਦੇ ਨਾ, ਉਹਦੇ ਨਾਲ ਪੰਜਾਬ ਕਈ ਪਾਸਿਓਂ ਮਾਰਾਂ ਖਾਂਦਾ ਹੈਗਾ, ਸਮਾਜਿਕ ਤੌਰ ਤੇ, ਇਕਨੋਮਿਕਲੀ ਤੌਰ ਤੇ, ਪੋਲੀਟੀਕਲ ਤੌਰ ਤੇ। ਹੁਣ ਲੋਕਾਂ ਜਿਹੜੀਆਂ ਪੰਜਾਬ ਦੀ ਵਿਰੋਧੀ ਤਾਕਤਾਂ ਜਾਂ ਸਿੱਖ ਕੌਮ ਵਿਰੋਧੀ ਤਾਕਤਾਂ, ਉਹਨਾਂ ਨੇ ਕਦੀ ਵੀ ਉਹ ਗੱਲ ਪਚੀ ਨਹੀਂ ਹੈਗੀ ਪੰਜਾਬ ਨੂੰ ਲੈ ਕੇ, ਕਿਉਂਕਿ ਪੰਜਾਬ ਇੱਕ ਸਟੇਟ ਨਹੀਂ ਆ, ਪੰਜਾਬ ਇੱਕ ਸੋਚ ਆ। ਇੱਥੇ ਇੱਕ ਸੋਚ ਵਸਦੀ ਹੈ ਗੁਰੂ ਸਾਹਿਬਾਨ ਦੀ। ਉਸ ਸੋਚ ਨੂੰ ਲੈ ਕੇ ਸਦੀਆਂ ਤੋਂ ਹਮਲੇ ਹੁੰਦੇ ਆ ਰਹੇ ਨੇ। ਹੁਣ ਰਹੀ ਗੱਲ ਆ ਜਿਹੜੀ ਬੀਬੀ ਨੇ ਫਿਲਮ ਬਣਾਈ ਆ, ਜਿਹੜੀ BJP ਦੀ ਬੀਬੀ ਆ ਜਾਂ BJP ਦੀ ਜਿਹੜੀ ਕਵੀਨ ਆ, ਇਹਨੇ ਇੱਕ ਟਾਰਗੇਟ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਫਿਲਮ ਬਣਾਈ ਹੈ, ਕਿਉਂਕਿ ਇਹਨੂੰ ਲੱਗਦਾ ਕਿ ਮੈਂ ਜਿੰਨਾ ਸਿੱਖ ਕੌਮ ਨੂੰ ਬਦਨਾਮ ਕਰ ਸਕਾਂ, ਇਹ ਬਦਲਾ ਲੈ ਰਹੀ ਹੈ। ਕਿਉਂਕਿ ਇਹਨੂੰ ਮਾਫੀ ਮੰਗਣੀ ਪਈ ਸੀ, ਇਹਦੇ ਥੱਪੜ ਵੀ ਵੱਜੇ ਸੀ, ਕਿਉਂਕਿ ਬੰਦੇ ਦੀ, ਕਹਿੰਦੇ ਬੰਦਾ ਨਹੀਂ ਮਾੜਾ ਹੁੰਦਾ, ਬੰਦੇ ਦੀ ਜ਼ੁਬਾਨ ਮਾੜੀ ਹੁੰਦੀ ਆ। ਇਸ ਬੀਬੀ ਦੀ ਜ਼ੁਬਾਨ ਮਾੜੀ ਹੈਗੀ ਆ। ਔਰ ਇਹਨੂੰ ਹੁਣ ਇਸ ਮਸਲੇ ਦੇ ਵਿੱਚ ਜਿਹੜੀ ਫਿਲਮ ਬਣੀ ਨਾ, ਕਿ ਫਿਲਮ ਨੂੰ ਲੈ ਕੇ ਲਾਜ਼ਮੀ ਤੌਰ ਤੇ ਸਿੱਖ ਮਸਲੇ ਉਠਾਏ ਗਏ ਨੇ, ਉਹ ਵਾਕਈ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਕ੍ਰਿਪਟ ਦਿਖਾਉਣੀ ਚਾਹੀਦੀ ਹੈਗੀ ਆ। ਬੜੀ ਸਦੀਆਂ ਤੋਂ ਮੰਗ ਰਹੀ ਹੈਗੀ, ਕਈ ਸਾਲਾਂ ਤੋਂ, ਸਦੀਆਂ ਨਹੀਂ ਕਈ ਸਾਲਾਂ ਤੋਂ ਮੰਗ ਰਹੀ ਆ ਕਿ ਜਿਹੜਾ ਸੈਂਸਰ ਬੋਰਡ ਹੈਗਾ ਭਾਰਤ ਸਰਕਾਰ ਵੱਲੋਂ, ਉਹਦੇ 'ਚ ਇੱਕ ਸਿੱਖ ਨੁਮਾਇੰਦਾ ਸ਼ਾਮਲ ਕਰਨਾ ਚਾਹੀਦਾ। ਬਾਲੀਵੁੱਡ ਦੀਆਂ ਕਈ ਫਿਲਮਾਂ ਬਣਦੀਆਂ ਨੇ, ਉਹਨਾਂ 'ਤੇ ਬਾਅਦ 'ਚ ਕਿੰਤੂ ਪਰੰਤੂ ਹੁੰਦਾ ਵਾ, ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਤਰਾਜ਼ ਕਰਦੀ, ਫਿਰ ਉਹ ਫਿਲਮ ਦੇ ਵਿੱਚ ਸੋਧ ਹੁੰਦੀ ਆ। ਇਹ ਜਿਹੜਾ ਮਸਲਾ ਨਾ ਸੰਤ jarnail singh bhindranwale ਨੂੰ ਲੈ ਕੇ ਨਾ, ਉਹਦੇ ਨਾਲ ਪੂਰੀ ਸਮੁੱਚੀ ਸਿੱਖ ਕੌਮ ਨੂੰ ਬਦਨਾਮ ਕਰਨ ਦੇ ਯਤਨ ਕੀਤੇ ਜਾ ਰਹੇ ਨੇ। ਇਹਦੇ ਪਿੱਛੇ ਉਹ ਤਾਕਤਾਂ ਨੇ ਜਿਨ੍ਹਾਂ ਨੂੰ ਇਹ ਲੱਗਾ ਕਿ ਸਾਨੂੰ ਕਿਸਾਨੀ ਅੰਦੋਲਨ ਵਾਪਸ ਲੈਣਾ ਪਿਆ, ਅਸੀਂ ਜੁੱਤੀ ਦੇ ਜ਼ੋਰ ਦੇ ਨਾਲ ਇੰਡੀਆ ਦੇ ਵਿੱਚ ਫੈਸਲੇ ਲਾਗੂ ਕੀਤੇ ਨੇ, ਇਹ ਸਾਨੂੰ ਜਿਹੜਾ ਫੈਸਲਾ ਵਾਪਸ ਲੈਣਾ ਪਿਆ ਗਾ। ਔਰ ਦੂਜਾ, ਕਰੋਨਾ ਕਾਲ ਦੇ ਵਿੱਚ ਚਾਹੇ ਉਹ ਇੰਗਲੈਂਡ ਦਾ ਰਾਜਾ ਸੀ, ਚਾਹੇ ਫਰਾਂਸ ਦੇ ਪ੍ਰਾਈਮ ਮਿਨਿਸਟਰ ਸੀ, ਚਾਹੇ ਅਮਰੀਕਾ ਦੇ, ਪੂਰੀ ਦੁਨੀਆ ਨੇ ਮੰਨਿਆ ਕਿ ਸਿੱਖ ਕੌਮ ਵਰਗੀ ਕੋਈ ਕੌਮ ਨਹੀਂ ਆ। ਜਦੋਂ ਕਰੋਨਾ ਕਾਲ ਦੇ ਵਿੱਚ ਚਾਹੇ ਖਾਲਸਾ ਐਡ ਵਾਲਿਆਂ ਨੇ ਚਾਹੇ ਹੋਰ ਆ, ਉਹ ਇਹਨਾਂ ਲੋਕਾਂ ਕੋਲ ਗੱਲ ਪਚਦੀ ਨਹੀਂ ਹੈਗੀ, ਫਿਰ ਇਹਨਾਂ ਨੇ ਬਦਨਾਮ ਕਰਨ ਦੇ ਯਤਨ ਕੀਤੇ। ਸੰਤ jarnail singh bhindranwale ਦੀਆਂ ਅੱਜ ਵੀ ਕਈ ਸਪੀਚਾਂ ਅਵੇਲੇਬਲ ਨੇ, ਉਹਨਾਂ ਨੇ ਕਦੀ ਜ਼ਿਕਰ ਨਹੀਂ ਕੀਤਾ। ਉਹ ਕਹਿੰਦੇ ਅਸੀਂ ਮੰਗਦੇ ਨਹੀਂ, ਪਰ ਜੇ ਤੁਸੀਂ ਦੇਣਾ ਚਾਹੋਗੇ ਤੇ ਅਸੀਂ ਮੁਨਕਰ ਨਹੀਂ ਹੈਗਾ। ਫਰਕ ਹੈ ਨਾ। ਪਰ ਦੂਜੀ ਇਸ ਮਸਲੇ ਦੇ ਵਿੱਚ ਇਹਨਾਂ ਨੇ ਪੂਰੇ ਕੌਮ ਨੂੰ ਖਾਲਿਸਤਾਨ ਬਣਾ ਦਿੱਤਾ ਹੈਗਾ। ਮਤਲਬ ਤੁਸੀਂ ਵਾਰ-ਵਾਰ ਵਾਰ-ਵਾਰ ਇੱਕ ਕੌਮ ਨੂੰ ਇਦਾਂ ਕਹਿ ਕਹਿ ਕੇ, ਕਹਿ ਕਹਿ ਕੇ ਨਾ ਤੁਸੀਂ ਫਿਰ ਉਹਨਾਂ ਦੀ ਅਣਖ ਨੂੰ ਵੰਗਾਰਦੇ ਹੋ, ਉਹਨਾਂ ਨੂੰ ਔਕਾਤ ਦੱਸਣ ਦੀ ਕੋਸ਼ਿਸ਼ ਕਰਦੇ ਆ। ਪਰ ਇਸ ਬੀਬੀ ਨੂੰ ਇਹ ਨਹੀਂ ਪਤਾ ਕਿ ਜੇ ਭਾਰਤ ਦੀ ਔਕਾਤ ਆ ਨਾ, ਜੇ ਭਾਰਤ ਦਾ ਵਜੂਦ ਆ, ਜੇ ਭਾਰਤ ਦੀ ਹੋਂਦ ਆ, ਉਹ ਸਿਰਫ ਤੇ ਸਿਰਫ ਸਿੱਖ ਕੌਮ ਕਰਕੇ ਆ। ਚਾਹੇ ਸਰਹੱਦ ਤੇ ਸਿੱਖ ਬੈਠੇ ਹੋਣ, ਪੰਜਾਬੀ ਬੈਠੇ ਹੋਣ, ਚਾਹੇ ਕਿਸਾਨਾਂ ਦੇ ਰੂਪ ਦੇ ਵਿੱਚ ਸਿੱਖ ਜਾਂ ਪੰਜਾਬੀ ਬੈਠੇ ਹੋਣ, ਇਹ ਔਕਾਤ ਅੱਜ ਭਾਰਤ ਦੀ ਬਣੀ ਹੈਗੀ ਨਾ। ਜੇ ਅੱਜ ਵੀ ਰਾਜਨਾਥ ਸਿੰਘ ਕਹਿੰਦਾ ਬਾਰਡਰ ਤੇ ਜਾ ਕੇ, ਸਿਆਚਨ ਦੇ ਬਾਰਡਰ ਤੇ ਜਾ ਕੇ ਕਿ ਇੱਕ ਵਾਰ ਫਿਰ ਜੈਕਾਰਾ ਛੱਡ ਕੇ ਦੱਸੋ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਜਿਹਦੇ ਨਾਲ ਅੰਗਰੇਜ਼ ਵੀ ਤੇ ਚਾਈਨਾ ਵਾਲੇ ਵੀ ਕੰਬਦੇ ਹੈਗੇ ਨੇ, ਉਹਨਾਂ ਲੋਕਾਂ ਨੂੰ ਪਤਾ। ਪਰ ਇਹ ਜਿਹੜੀਆਂ ਮੈਂਟਲ ਲੋਕ ਨੇ ਇਹਨਾਂ ਨੂੰ ਨਹੀਂ ਪਤਾ ਹੈਗਾ। ਉਹ ਮੈਨੂੰ ਲੱਗਦਾ ਲਾਜ਼ਮੀ ਤੌਰ ਤੇ ਇਸ ਫਿਲਮ ਤੇ ਪਾਬੰਦੀ ਲੱਗਣੀ ਚਾਹੀਦੀ ਆ। ਇਹ ਹਾਈ ਕੋਰਟ ਨੂੰ ਇਸ ਤੇ ਇੰਟਰਵੀਨ ਕਰਨਾ ਚਾਹੀਦਾ ਹੈਗਾ। ਹਾਈ ਕੋਰਟ ਜਾਣ ਦੀ ਨੌਬਤ ਨਹੀਂ ਆਉਣੀ ਚਾਹੀਦੀ, ਦੇਸ਼ ਦੀ ਸਰਕਾਰ ਨੂੰ ਦੇਖਣਾ ਚਾਹੀਦਾ। ਔਰ ਮੈਨੂੰ ਲੱਗਦਾ ਕਿ ਹੁਣ ਬੀਬੀ ਦੇ ਪੱਲੇ ਰਹਿ ਵੀ ਨਹੀਂ ਗਿਆ। ਜਿਸ ਤਰ੍ਹਾਂ BJP ਨੇ ਉਹਨੂੰ ਜਲੀਲ ਕੀਤਾ ਵੀ ਇਸ ਬੀਬੀ ਦੇ ਨਾਲ ਸਾਡਾ ਕੋਈ ਪੋਲੀਟੀਕਲ ਇਹਦੇ ਬਿਆਨ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਹੈਗਾ, ਤੇ ਜੇ ਚੰਗੀ ਹੋਵੇ ਤੇ ਅੱਗੇ ਤੋਂ ਆਪਣਾ ਇਹ ਮੂੰਹ ਬੰਦ ਕਰੇ, ਕਿਉਂਕਿ ਇਹ ਕਮਲੀ ਬੀਬੀ ਆ। ਔਰ ਜਿਹੜਾ ਬੰਦਾ ਇੱਕ ਨਾ ਕਮਲਾ ਹੁੰਦਾ, ਇੱਕ ਪਾਗਲ ਹੁੰਦਾ, ਇਹ ਬੰਦਾ ਨਾ ਪਾਗਲ ਅਵਸਥਾ ਨਹੀਂ ਇਹਦਾ, ਤੇ ਇਹਨਾਂ ਨੂੰ ਸਗੋਂ ਸਟੇਟਮੈਂਟ ਦੇਣੀ ਚਾਹੀਦੀ ਕਿ ਇਹਦਾ ਇਲਾਜ ਕਰਵਾਇਆ ਜਾਵੇ, ਇਹਦਾ ਇਲਾਜ ਕਰਵਾਇਆ ਜਾਵੇ। ਔਰ ਇਹਦਾ ਵਾਕਈ ਇਹਦਾ ਵੈਸੇ ਜਿੱਦਾਂ ਕੋਲਕਾਤਾ ਕਾਂਡ ਦੇ ਵਿੱਚ ਪੋਲੀਗ੍ਰਾਫ ਟੈਸਟ ਹੋਣਾ, ਇਹਦਾ ਵੀ ਪੋਲੀਗ੍ਰਾਫ ਟੈਸਟ ਹੋਣਾ ਚਾਹੀਦਾ ਹੈਗਾ। ਪਤਾ ਲੱਗੇ ਕਿ ਇਹਦੇ ਦਿਮਾਗ ਦੇ ਵਿੱਚ ਚੱਲਦਾ ਕਿ ਸਿੱਖਾਂ ਨੂੰ ਲੈ ਕੇ, ਪੰਜਾਬ ਨੂੰ ਲੈ ਕੇ ਬੀਬੀ ਪਾਗਲ ਕਿਉਂ ਹੋ ਜਾਂਦੀ ਹੈਗੀ ਹੈ। ਪਤਾ ਲੱਗੇ ਕਿ ਇਹਦਾ ਆਪਣਾ ਦਿਮਾਗ ਹੈ ਕਿ ਇਹਦੇ ਪਿੱਛੇ ਜਿਹੜੀਆਂ ਕੋਈ ਸਿਆਸੀ ਉਹ ਸ਼ਕਤੀਆਂ ਨੇ ਜਿਹੜੀਆਂ ਪੰਜਾਬ ਵਿਰੋਧੀ, ਸਿੱਖ ਵਿਰੋਧੀ ਹੈਗੀਆਂ ਨੇ। ਔਰ ਚੰਗੀ ਗੱਲ ਹੈ ਕਿ ਕਿਸੇ ਨੇ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ, ਔਰ ਚੰਗੀ ਗੱਲ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਨੋਟਿਸ ਭੇਜਿਆ ਹੈਗਾ। ਇਹ ਵਾਰ-ਵਾਰ ਜਿਹੜੇ ਪੰਜਾਬ ਨੂੰ ਬਦਨਾਮ ਕਰਦੇ, ਕਿਉਂਕਿ ਪੰਜਾਬ ਨੂੰ ਜਦੋਂ ਬਦਨਾਮ ਹੁੰਦਾ ਨਾ, ਜਦੋਂ ਇਹਨਾਂ ਨੇ ਖਾਲਿਸਤਾਨ ਦੀ ਗੱਲ ਕੀਤੀ, ਪੰਜਾਬ ਦੇ ਵਿੱਚ ਤੇ ਵੱਸਦੇ ਨੇ ਸਾਰੇ, ਪੰਜਾਬ ਦੇ ਵਿੱਚ ਆਜ਼ਾਦੀ ਤੋਂ ਲੈ ਕੇ ਹੁਣ ਤੱਕ ਪੂਰੇ ਇੰਡੀਆ ਦੇ ਵਿੱਚ 30,000 ਤੋਂ ਵੱਧ ਦੰਗੇ ਹੋ ਚੁੱਕੇ ਨੇ, ਪੰਜਾਬ ਦੇ ਵਿੱਚ ਇੱਕ ਵੀ ਦੰਗਾ ਨਹੀਂ ਹੋਇਆ। ਤੇ ਜਦੋਂ ਇਦਾਂ ਦੇ ਜਿਹੜੇ ਕਮਲੇ ਲੋਕ, ਪਾਗਲ ਲੋਕ ਇਦਾਂ ਦੀਆਂ ਫਿਲਮਾਂ ਬਣਾਉਂਦੇ ਨਾ, ਤੇ ਪੰਜਾਬ ਤੋਂ ਬਾਹਰ ਜਿਹੜਾ ਸਾਡੇ ਇਕੱਲੇ ਇਕੱਲਾ ਸਿੱਖ ਭਾਈਚਾਰਾ ਵੱਸਦਾ, ਉਹਨਾਂ ਤੇ ਕੀ ਬੀਤਦੀ ਹੋਏਗੀ।
ਬੀਬੀ ਦਾ ਇੱਕ ਹੋਰ ਵੀ ਫੰਡਾ ਨਾ ਕਿ ਇੱਕ ਤਾਂ ਫਿਲਮ ਨੂੰ ਲੈ ਕੇ ਚਲੋ ਵਿਵਾਦ ਖੜਾ ਕੀਤਾ ਕਿ ਚੱਲ ਜਾਵੇ, ਧਿਆਨ ਖਿੱਚਿਆ। ਆਪਣੇ ਦੋ ਤਿੰਨ ਗਾਇਕ ਆ ਜਿਹੜੇ ਬੜੇ ਮਸ਼ਹੂਰ ਆ ਦੁਨੀਆ 'ਚ, ਸ਼ੁਭ ਹੈ, ਦਲਜੀਤ ਹੈ, ਰਣਜੀਤ ਬਾਵਾ, ਇਹਨਾਂ ਨੇ ਵੀ ਬੜਾ ਪੇਚਾ ਪੈ ਗਿਆ ਸੀ ਇਹਨਾਂ ਦਾ ਵੀ ਬੀਬੀ ਨਾਲ ਸਿੱਧਾ ਸੋਸ਼ਲ ਮੀਡੀਆ ਤੇ, ਕਈਆਂ ਨੂੰ ਤੇ ਬਲੌਕ ਹੀ ਕਰ ਦਿੱਤਾ। ਹੁਣ ਜਿਹੜਾ ਕਿਸਾਨੀ ਅੰਦੋਲਨ ਦੇ ਬਾਰੇ ਵਾਰ-ਵਾਰ ਗੱਲ ਉੱਠਦੀ ਹੈ, ਜਿਹੜਾ ਬਹੁਤ ਹੀ ਮੰਦਭਾਗਾ ਬਿਆਨ ਆਇਆ ਕਿ ਉੱਥੇ ਰੇਪ ਵੀ ਹੋਏ, ਉੱਥੇ ਕਤਲ ਵੀ ਹੋਏ, ਉੱਥੇ ਲਾਸ਼ਾਂ ਟੰਗੀਆਂ ਗਈਆਂ, ਇਸ ਤਰ੍ਹਾਂ ਦੀ ਬੇਤੁਕੀ ਜਿਹੜੀ ਬਿਆਨਬਾਜ਼ੀ ਕੀਤੀ ਗਈ ਹੈ, ਕਿ ਇਹਨੂੰ ਵੀ ਇਸੇ ਦੇ ਵਿੱਚੋਂ ਹੀ ਮੰਨਿਆ ਜਾਵੇ ਕਿ ਫਿਲਮ ਨੂੰ ਚਲਾਉਣਾ ਹੈ ਕਿਸੇ ਤਰ੍ਹਾਂ, ਇਸ ਤਰ੍ਹਾਂ ਕਿ ਜਿੰਨਾ ਹੋ ਸਕਦਾ ਜ਼ੋਰ ਲਾ ਦਿਓ ਸਾਰਾ, ਚਾਹੇ ਕਿਸਾਨਾਂ ਨੂੰ ਬਦਨਾਮ ਕਰਨਾ, ਚਾਹੇ ਪੰਜਾਬ ਨੂੰ, ਚਾਹੇ ਸਿੱਖਾਂ ਨੂੰ?
ਬਿਲਕੁਲ ਇਸੇ ਕਰਕੇ ਤੇ BJP ਨੇ ਨਾਤਾ ਤੋੜ ਲਿਆ ਇਹਦੇ ਨਾਲ ਵੀ ਇਹ ਬੀਬੀ ਬਦਲ। ਉਹਨਾਂ ਨੇ ਇਹ ਨਹੀਂ ਕਿਹਾ ਕਿ ਪਾਗਲ ਆ, ਬਾਕੀ ਦੇ ਜਿਹੜਾ ਪ੍ਰੈਸ ਨੋਟ ਉਹਦੇ 'ਚ ਤੇ ਉਹਦੀ ਭਾਵਨਾ ਤੇ ਇਹੋ ਹੀ ਲੱਗਦੀ ਹੈਗੀ। ਪਰ ਮੈਨੂੰ ਲੱਗਦਾ ਕਿ ਸਿਆਣੇ ਕਹਿੰਦੇ ਹੁੰਦੇ ਨਾ ਕਿ ਗੰਦ ਤੇ ਸੋਟੀਆਂ ਮਾਰੋ ਤੇ ਛਿੱਟੇ ਆਪਣੇ ਪੈਂਦੇ ਹੈਗੇ ਨੇ। ਮੈਨੂੰ ਲੱਗਦਾ ਕਿ ਪੰਜਾਬੀਆਂ ਨੂੰ ਛਿੱਟੇ ਨਹੀਂ ਪਾਉਣੇ ਚਾਹੀਦੇ ਹੈਗੇ, ਇਹਨਾਂ ਨੂੰ ਛੱਡ ਦੇਣਾ ਚਾਹੀਦਾ ਹੈਗਾ ਇਹ ਇਸ ਬੀਬੀ ਨੂੰ ਨਾ। ਇਹ ਇੱਕ ਤਰੀਕਾ ਵੀ ਹੈਗਾ, ਪਰ ਇਹ ਕਈ ਹੁੰਦੇ ਕਿ ਜਾਣ ਕੇ ਨਾ ਕੰਟਰੋਵਰਸ਼ੀਅਲ ਪੈਦਾ ਕਰਕੇ ਆਪਣੇ ਗਾਣੇ ਹਿੱਟ ਕਰਵਾ ਜਾਂਦੇ ਨੇ, ਫਿਲਮ ਹਿੱਟ ਕਰਵਾ ਜਾਂਦੇ ਨੇ। ਇਹਦੀ ਦੁਕਾਨ ਚੱਲਦੀ ਹੈ, ਸੋਹਣੀ ਦੁਕਾਨ ਚੱਲਦੀ, ਇਹਨੂੰ ਫਿਲਮ ਹਿੱਟ ਹੋਵੇ, ਇਹਨੇ ਕਿਹੜੇ ਪੱਲਿਓਂ ਪੈਸੇ ਲਾਉਂਦੀ ਹੈਗੇ?
ਫਿਲਮ ਦਾ ਬਜਟ ਵੀ ਕਹਿੰਦੇ 70 ਕਰੋੜ ਦੱਸਿਆ ਜਾ ਰਿਹਾ।
ਭਾਵੇਂ 2000 ਕਰੋੜ ਹੋਵੇ, ਇਹਨੇ ਕਿਹੜੇ ਪੱਲਿਓਂ ਲਾਉਣੇ? ਇਹਨੇ ਤੇ ਜਿੰਨੇ ਵੀ ਪੈਸੇ ਲੈਣੇ ਹੋਣੇ ਆ ਜੇ ਹੀਰੋ ਲੈ ਲੈ ਪੈਸੇ। ਇਹਨੂੰ ਕੰਟਰੋਵਰਸੀ ਦੇ ਨਾਲ ਲੈਣਾ ਦੇਣਾ ਨਹੀਂ ਹੈਗਾ। ਕੰਟਰੋਵਰਸ਼ੀਅਲ ਦਾ ਉਹਦਾ ਕਿ ਜੇ 70 ਕਰੋੜ ਰੁਪਏ ਦੀ ਉਹਨੂੰ ਫਿਕਰ ਹੋਊਗਾ, ਮੇਰੇ 70 ਕਰੋੜ ਰੁਪਈਆ ਲਾਇਆ, ਘੱਟੋ ਘੱਟ ਮੈਨੂੰ 100 ਕਰੋੜ ਤੇ ਆ ਜੇ, ਉਹ ਕੰਟਰੋਵਰਸੀ ਪੈਦਾ ਕਰਦਾ ਹੋਊਗਾ। ਇਹ ਤੇ ਬੀਬੀ ਵੈਸੇ ਪੰਜਾਬ ਦੀ ਦੁਸ਼ਮਣ ਆ, ਦੇਸ਼ ਦੀ ਦੁਸ਼ਮਣ ਆ, ਸਿੱਖਾਂ ਦੀ ਦੁਸ਼ਮਣ ਆ। ਇਹ ਤੇ ਇਹਨੂੰ ਕੰਟਰੋਵਰਸੀ ਤੋਂ, ਵਿਵਾਦ ਤੋਂ ਕੋਈ ਲੈਣਾ ਦੇਣਾ ਨਹੀਂ ਹੈਗਾ। ਇਹ ਤੇ ਸਿਰਫ ਤੇ ਸਿਰਫ ਸਿੱਖ ਕੌਮ ਤੋਂ, ਪੰਜਾਬੀਆਂ ਤੋਂ ਬਦਲਾ ਲੈਣਾ ਚਾਹੁੰਦੀ ਹੈਗੀ ਆ। ਇਹ ਇੱਕ ਜ਼ਹਿਰੀਲਾ ਸੱਪ ਆ, ਇਹ ਜ਼ਹਿਰ ਆ ਬੀਬੀ, ਔਰ ਇਹੋ ਜਿਹੇ ਲੋਕਾਂ ਕਰਕੇ ਦੇਸ਼ ਦੀ ਏਕਤਾ ਤੇ ਅਖੰਡਤਾ ਟੁੱਟਦੀ ਹੈਗੀ ਆ। ਇਹ ਬੀਬੀ ਨੂੰ ਆਪਣੇ ਆਪ ਤੇ ਕੰਟਰੋਲ ਕਰਨਾ ਚਾਹੀਦਾ। ਜੇ ਉਹ ਸਾਧਨਾ ਸੂਧਨਾ ਕਰਦੀ ਹੈਗੀ, ਉਹ ਹੋਰ ਇਹਨੂੰ ਕਰਨੀ ਚਾਹੀਦੀ ਹੈਗੀ ਆ। ਇਹਨੂੰ ਤੇ ਹਿਮਾਲਿਆ ਦੇ ਪਰਬਤਾਂ ਤੇ ਜਾ ਕੇ ਬੈਠਣਾ ਚਾਹੀਦਾ, ਜਾ ਕੇ ਉੱਥੇ ਤਪੱਸਿਆ ਕਰੇ ਕਿ ਤੈਨੂੰ ਪਰਮਾਤਮਾ ਤੈਨੂੰ ਬੁੱਧੀ ਦੇਵੇ। ਔਰ ਇੱਕ ਹੁੰਦਾ ਨਾ ਬੰਦਾ, ਕਹਿੰਦੇ ਹੁੰਦੇ ਨੇ ਕਿ ਸੂਰਤ ਸੀਰਤ ਦਾ ਸੁਮੇਲ, ਇਹ ਬੀਬੀ ਦੋਨੇ ਨਹੀਂ ਹੈਗੀਆਂ। ਇਸ ਤੋਂ ਤੇ ਸੋਹਣੀਆਂ ਕੁੜੀਆਂ ਪੰਜਾਬ ਦੇ ਪਿੰਡਾਂ ਵਿੱਚ ਵਸਦੀਆਂ ਹੈਗੀਆਂ ਨੇ। ਇਹ ਤਾਂ ਬਸ ਇਹਦਾ ਦਾਅ ਲੱਗਾ। ਔਰ ਇਹਨੂੰ ਟਿਕਟ ਵੀ ਕਿਉਂ ਦਿੱਤੀ ਹੈਗੀ, ਸਾਰੀ ਦੁਨੀਆ ਨੂੰ ਪਤਾ ਹੈਗਾ ਕਿ ਇਹਨੂੰ ਟਿਕਟ ਕਿਹਨੇ ਦਿੱਤੀ, ਕਿਉਂ ਦਵਾਈ ਗਈ ਹੈ ਤੇ ਕਿਵੇਂ ਜਿੱਤੀ ਹੈਗੀ, ਸਾਰੀ ਦੁਨੀਆ ਨੂੰ ਪਤਾ ਹੈਗਾ। ਪਰ ਉਹੀ ਨਾ, ਆਪਾਂ ਇਸ ਮਸਲੇ ਦੇ ਵਿੱਚ ਹੈ ਕਿ ਇਹ ਇਹਨਾਂ ਨੂੰ ਬਾਲੀਵੁੱਡ ਵਾਲਿਆਂ ਨੂੰ ਨਾ ਇਹ ਕਰਨਾ ਚਾਹੀਦਾ। ਪਹਿਲਾਂ ਪੰਜਾਬ ਇਹਨਾਂ ਉੜਦਾ ਪੰਜਾਬ ਬਣਾ ਕੇ ਬਾਲੀਵੁੱਡ ਨੇ ਪੰਜਾਬ ਨੂੰ ਬਦਨਾਮ ਕੀਤਾ। ਅੱਜ ਕਿਸੇ ਨੇ ਗੁਜਰਾਤ ਨੂੰ ਲੈ ਕੇ ਫਿਲਮ ਬਣਾਈ ਹੈ? ਬੀਬੀ ਨੂੰ ਪੁੱਛੇ ਕਿ ਤੇਰੇ ਉੱਥੇ ਇੱਕ ਹੈਗਾ ਕੁੱਲੂ ਲਾਗੇ, ਜਿੱਥੇ ਪੁਰਤਗਾਲੀ ਵਾਲੇ ਵੀ ਚਰਸ ਪੀਂਦੇ ਹੈਗੇ ਨੇ, ਕਦੀ ਉਸ ਤੇ ਫਿਲਮ ਬਣੀ? ਕਦੀ ਗੋਆ ਤੇ ਫਿਲਮ ਬਣੀ? ਦਿੱਲੀ ਦੇ ਵਿੱਚ, ਗੋਆ ਦੇ ਵਿੱਚ, ਬੰਬੇ ਦੇ ਵਿੱਚ, ਮਹਾਰਾਸ਼ਟਰ ਵਿੱਚ ਰੇਵ ਪਾਰਟੀਆਂ ਬਣਦੀਆਂ, ਕਿ ਉੱਥੇ ਫਿਲਮਾਂ ਬਣੀਆਂ? ਗੁਜਰਾਤ ਦੇ ਵਿੱਚ ਤੀਜੇ ਕੁ ਦਿਨ ਹਜ਼ਾਰਾਂ ਕਰੋੜਾਂ ਦੇ ਬੰਦਰਗਾਹਾਂ ਤੋਂ ਨਸ਼ੇ ਫੜੇ ਜਾਂਦੇ, ਕਿਸੇ ਨੇ ਗੁਜਰਾਤ ਦੇ ਵਿੱਚ? ਉੱਦਾਂ ਕਹਿੰਦੇ ਕਿ ਮਹਾਤਮਾ ਗਾਂਧੀ ਦਾ ਸੂਬਾ ਹੈਗਾ, ਉੱਥੇ ਸ਼ਰਾਬ ਪਾਬੰਦੀ ਹੈਗੀ ਆ, ਤੇ ਤੁਸੀਂ ਭਾਵੇਂ ਹੁਣ ਜਾ ਕੇ ਉੱਥੇ ਬੋਤਲ ਲੈ ਕੇ ਖੋਲ੍ਹ ਕੇ ਬੈਠ ਜਾਓ, ਮਿਲਦੀ ਹੈ ਸ਼ਰਾਬ। ਮਤਲਬ ਸਿਰਫ ਤੇ ਸਿਰਫ ਮੈਂ ਇਸੇ ਕਰਕੇ ਕਹਿੰਦਾ ਕਿ ਪੰਜਾਬ ਨੂੰ ਲੈ ਕੇ ਇੱਕ ਬਹੁਤ ਵੱਡੀ ਐਂਟੀ ਸਾਈਕੀ ਆ, ਜਿਹੜੇ ਪੰਜਾਬ ਦੀ ਤਰੱਕੀ ਦੇ ਵਿੱਚ ਸਭ ਤੋਂ ਵੱਡੇ ਰੋੜੇ ਹੈਗੇ ਨੇ। ਉਹ ਰੋੜੇ ਇਹ ਨਹੀਂ ਹੈ ਕਿ ਸਾਡੇ ਦੁਸ਼ਮਣ ਦੇਸ਼ ਬੈਠੇ ਨੇ, ਇੰਡੀਆ ਦੇ ਵਿੱਚ ਵੀ ਅਜਿਹੀਆਂ ਸ਼ਕਤੀਆਂ ਨੇ ਜਿਹੜੀਆਂ ਐਂਟੀ ਪੰਜਾਬ ਨੇ, ਐਂਟੀ ਸਿੱਖ ਨੇ। ਇਸ ਕਰਕੇ ਉਹਨਾਂ ਵਿੱਚੋਂ ਇਹ ਇੱਕ ਨਵਾਂ ਹੁੰਦਾ ਨਾ ਵਾਇਰਸ ਆਏ ਇੱਕ, ਜਿਹੜਾ ਪੰਜਾਬ ਨੂੰ ਨਹੀਂ ਬਰਬਾਦ ਕਰੀ, ਇਹ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਤੋੜਨ ਵਾਲਾ ਇਹ ਜਿਹੜਾ ਨਵਾਂ ਵਾਇਰਸ ਆਇਆ, ਇਹ ਮੰਡੀ ਤੋਂ BJP ਦੀ MP ਆ।